ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਪਿੰਡਾਂ ਦੀਆਂ ਸੜਕਾਂ ਦੀ ਮੁਰੰਮਤ ਸ਼ੁਰੂ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਨਾਭਾ ਹਲਕਾ ਦੇ ਪਿੰਡਾਂ ਨਾਲ ਸੰਬੰਧਿਤ ਸੰਪਰਕ ਸੜਕਾਂ ਦਾ ਕੰਮ ਵੀ ਸ਼ੁਰੂ ਹੋ ਗਿਆ। ਇਸੇ ਯੋਜਨਾ ਦੇ ਤਹਿਤ ਅੱਜ ਨਾਭਾ ਬੀੜ ਦੋਸਾਂਝ ਸੜਕ ਦੀ ਖਾਸ ਮੁਰੰਮਤ ਦਾ ਸ਼ਿਲਾਨਿਆਸ ਕੀਤਾ ਗਿਆ। ਨਾਭਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਚੌਧਰੀ ਮਾਜਰਾ ਪੁਲ ਤੇ ਸੜਕ ਦੀ ਖਾਸ ਮੁਰੰਮਤ ਦਾ ਸ਼ਿਲਾਨਿਆਸ ਕਰਨ ਤੋਂ ਬਾਅਦ ਆਪਣੇ ਵਿਚਾਰ ਪ੍ਰਗਟ ਕੀਤੇ। ਉਹਨਾਂ ਨੇ ਕਿਹਾ ਕਿ ਇਸ ਸੜਕ ਦੀ ਲੰਬਾਈ ਲਗਭਗ 6 ਕਿਲੋਮੀਟਰ ਅਤੇ ਇਸ ਦੇ ਲਗਭਗ 3 ਕਰੋੜ ਰੁਪਏ ਦੀ ਲਾਗਤ ਆਏਗੀ। ਉਹਨਾਂ ਨੇ ਦੱਸਿਆ ਕਿ ਨਾਭਾ ਹਲਕਾ ਦੀਆਂ ਸਾਰੀਆਂ ਸੰਪਰਕ ਸੜਕਾਂ ਦੀ ਮੁਰੰਮਤ ਦਾ ਕੰਮ ਜਲਦੀ ਹੀ ਸ਼ੁਰੂ ਕਰ ਦਿੱਤਾ ਜਾਵੇਗਾ। ਇਸ ਮੌਕੇ ਉਹਨਾਂ ਦੇ ਨਾਲ ਵਿਕਾਸ ਬਾਤਿਸ ਐਸਡੀਓਪੀ ਪੀਡਬਲਯੂਡੀ, ਮਨਦੀਪ ਸਿੰਘ ਰਿਟੋਰ ਜੇਈ, ਲਖਵਿੰਦਰ ਸਿੰਘ ਜੇਈ, ਤਜਿੰਦਰ ਸਿੰਘ, ਰਣਜੀਤ ਸਿੰਘ ਜੱਜ ਸਰਪੰਚ, ਜਸਵਿੰਦਰ ਸਿੰਘ, ਮੇਜਰ ਸਿੰਘ, ਅਮਨਦੀਪ ਸਿੰਘ ਸਰਪੰਚ ਯੂਨੀਅਨ ਪ੍ਰਧਾਨ, ਮਨਜੀਤ ਸਿੰਘ, ਅਮਨਦੀਪ ਕੁਮਾਰ ਸਰਪੰਚ, ਕਿਸ਼ਨ, ਗੁਰਦੀਪ ਸਿੰਘ, ਭੁਪਿੰਦਰ ਸਿੰਘ, ਜਸਵੀਰ ਸਿੰਘ, ਜਗਦੇਵ ਸਿੰਘ, ਗੁਰਮੁਖ ਸਿੰਘ ਅਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਮੌਜੂਦ ਸਨ।
ਸਰ, ਅੱਜ ਤੁਹਾਡੇ ਵੱਲੋਂ ਸੜਕ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਕੀ ਕਹੋਗੇ?
ਪਿਛਲੇ ਬੜੇ ਲੰਮੇ ਸਮੇਂ ਤੋਂ ਵਿਧਾਨ ਸਭਾ ਨਾਭਾ ਦੀ ਅਗਰ ਗੱਲ ਕਰੀਏ ਤਾਂ ਬਹੁਤ ਸਾਰੀਆਂ ਸੜਕਾਂ ਪਿਛਲੇ 10-15 ਸਾਲਾਂ ਤੋਂ ਨਹੀਂ ਸੀ ਬਣੀਆਂ। ਤਾਂ ਅਸੀਂ ਕੋਸ਼ਿਸ਼ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਹੋਰਾਂ ਨੂੰ ਬੇਨਤੀ ਕੀਤੀ, ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਔਰ 42 ਸੜਕਾਂ ਨਾਭਾ ਵਿਧਾਨ ਸਭਾ ਦੀਆਂ ਮਨਜ਼ੂਰ ਹੋਈਆਂ ਨੇ। ਅੱਜ ਪਹਿਲੀ ਸੜਕ ਜਿਹੜੀ ਹੈ ਜੀ, ਇਹ ਬੀੜ ਦੋਸਾਂਝ ਰੋਡ ਜਿਹੜੀ ਹੈ, ਜਿਹਦੀ ਲੰਬਾਈ ਲਗਭਗ 6 ਕਿਲੋਮੀਟਰ ਹੈ ਔਰ ਇਹਦੀ ਟੋਟਲ ਕਾਸਟ ਜਿਹੜੀ ਹੈ ਜੀ 2 ਕਰੋੜ 93 ਲੱਖ ਰੁਪਇਆ ਤੇ ਇਹਦੀ ਮੇਨਟੇਨੈਂਸ ਵਾਸਤੇ 27 ਲੱਖ ਰੁਪਇਆ ਐਕਸਟਰਾ ਰੱਖਿਆ ਗਿਆ ਤਾਂ ਕਿ ਬਾਅਦ ਦੇ ਵਿੱਚ ਕੋਈ ਪੈਚ ਵਰਕ ਕਰਨਾ ਪੈਂਦਾ ਜਿਵੇਂ 5 ਸਾਲਾਂ ਦੇ ਦਰਮਿਆਨ। ਤੇ ਇਹਦਾ ਜਿਹੜਾ ਸ਼ੁਰੂਆਤ ਅੱਜ ਹੋ ਰਹੀ ਹੈ ਜੀ ਤੇ ਉਦਘਾਟਨ ਕਰ ਦਿੱਤਾ ਗਿਆ ਜੀ ਤੇ ਬਹੁਤ ਹੀ ਸ਼ਾਨਦਾਰ ਸੜਕ ਜਿਹੜੀ ਬਣ ਕੇ ਤਿਆਰ ਹੋਏਗੀ। ਇਸ ਤੋਂ ਇਲਾਵਾ ਅਸੀਂ ਨੌ ਸੜਕਾਂ ਦੇ ਉਦਘਾਟਨ ਹੋਰ ਲਾਈਨ ਅਪ ਕੀਤੇ ਹੋਏ ਨੇ, ਜਿੱਥੇ ਸੜਕਾਂ ਦੀ ਸ਼ੁਰੂਆਤ ਹੋ ਰਹੀ ਹੈ। ਸਭ ਤੋਂ ਵੱਡੀ ਸੜਕ ਜਿਹੜੀ ਹੈ ਜੀ ਬਾਬਰਪੁਰ ਵਾਲੀ ਹੈ, ਕੌਲ ਵਾਲੀ ਹੈ, ਜਿਹਦਾ ਬਹੁਤ ਲੰਮੇ ਸਮੇਂ ਤੋਂ ਮੰਗ ਸੀਗੀ, ਉਹ ਸੜਕ ਦਾ ਵੀ ਉਦਘਾਟਨ ਅਸੀਂ ਕਰਨ ਜਾ ਰਹੇ ਹਾਂ ਔਰ ਬਹੁਤ ਹੀ ਸ਼ਾਨਦਾਰ ਸੜਕ। ਅਸੀਂ ਮੁੱਖ ਮੰਤਰੀ ਸਾਹਿਬ ਕੋਲ ਐਪਲੀਕੇਸ਼ਨ ਭੇਜੀ ਹੈ ਕਿ ਇਹ ਸੜਕ ਜਿਹੜੀ ਹੈ ਸਪੈਸ਼ਲ 12 ਫੁੱਟ ਦੀ ਜਗ੍ਹਾ 18 ਫੁੱਟ ਕੀਤੀ ਜਾਵੇ। ਅਗਰ 18 ਫੁੱਟ ਹੋ ਗਈ ਤਾਂ ਬਹੁਤ ਹੀ ਸ਼ਾਨਦਾਰ ਪੂਰੇ ਇਲਾਕੇ ਨੂੰ ਇਹਦਾ ਫਾਇਦਾ ਜਿਹੜਾ ਹੋਣਾ ਤੇ ਉਹਦਾ ਬਜਟ ਤਿਆਰ ਹੈ ਜੀ, ਟੈਂਡਰ ਲੱਗ ਚੁੱਕੇ ਨੇ, ਸਾਰਾ ਕੁਝ ਤਿਆਰ ਹੈ। ਸੋ ਇਲਾਕੇ ਦੀ ਬਹੁਤ ਦੇਰ ਤੋਂ ਇਹ ਮੰਗ ਸੀਗੀ, ਅੱਜ ਇਹ ਮੰਗ ਪੂਰੀ ਹੋਈ।
ਐਮਐਲਏ ਸਾਹਿਬ ਨੇ ਸੜਕ ਦਾ ਉਦਘਾਟਨ ਕੀਤਾ, ਕੀ ਕਹੋਗੇ?
ਇਹ ਨਾਭਾ ਬੀੜ ਦੋਸਾਂਝ ਰੋਡ ਦਾ ਉਦਘਾਟਨ ਕਰਿਆ ਐਮਐਲਏ ਸਾਹਿਬ ਨੇ, ਜਿਹਦੀ ਲੈਂਥ 5.95 ਕਿਲੋਮੀਟਰ ਹੈ। ਪਹਿਲਾਂ ਇਹਦੀ ਰਿਪੇਅਰ 2018 ਚ ਪੀਐਮਜੀਐਸਵਾਈ ਚ ਕਰੀ ਸੀ ਤੇ ਹੁਣ ਇਹਦੀ ਸਪੈਸ਼ਲ ਰਿਪੇਅਰ ਅਸੀਂ ਕਰਨ ਜਾ ਰਹੇ ਹਾਂ 3054 ਹੈੱਡ ਦੇ ਅੰਡਰ ਤੇ ਇਹ 9 ਮਹੀਨੇ ਦਾ ਇਹਦਾ ਟਾਈਮ ਹੈ। 9/6 ਨੂੰ ਇਹਦਾ ਕੰਮ ਕੰਪਲੀਟ ਕਰ ਦਿੱਤਾ ਜਾਵੇਗਾ।
ਦੇ ਐਮਐਲਏ ਸਾਹਿਬ ਪਹੁੰਚੇ ਨੇ ਆਪਣਾ ਇੱਥੇ, ਜੋ ਕਿ ਰਹਿੰਦੀਆਂ ਚੀਜ਼ਾਂ ਆਪਣਾ ਰੋਡਾਂ ਦਾ ਕਰਨ ਵਾਸਤੇ ਆਏ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਲਾਕੇ ਦੇ ਐਮਐਲਏ ਸਾਹਿਬ ਦਾ। ਜੋ ਕੋਈ ਬਾਕੀ ਵੀ ਰਹਿੰਦੀਆਂ ਨੇ ਜਿਹੜੀਆਂ ਸਹੂਲਤਾਂ ਨੇ, ਉਹਨਾਂ ਨੂੰ ਪੂਰਾ ਕਰਨਗੇ।